ਚਲੋ ਪੁੱਤਰੀ। ਲਓ ਵੀ ਆਪਾਂ ਪਹਿਲਾਂ ਪਹੁੰਚੇ ਆ, ਅਪਾਇੰਟਮੈਂਟ ਮਿਲ ਗਈ ਆਪਾਂ ਨੂੰ ਵੀਰਵਾਰ। ਕਿੰਨੀ ਘੈਂਟ ਧੁੱਪ ਹੈ ਜੀ, ਕਹਿੰਦਾ ਮੇਰਾ ਜਾਣ ਨੂੰ ਦਿਲ ਨਹੀਂ ਕਰਦਾ ਐ ਜਿਹੜਾ ਸੂਰਜ ਕੀ ਦੇਖੀ ਜਾਈਏ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਗੁਰਸ਼ਾਨ ਵੀਰ ਨੂੰ ਸਭ ਤੋਂ ਪਹਿਲਾਂ ਮਿਲੋ ਮੇਰੇ ਪੁੱਤਰੀ ਨੂੰ। ਗੁਰਸ਼ਾਨ ਦੇ ਬਾਲ ਦੇਖੋ ਕਿੱਡੇ ਕਿੱਡੇ ਲੰਮੇ ਹਨਾ। ਆਹ ਦੇਖੋ ਗੁਰਸ਼ਾਨ ਦੇ ਬਾਲ, ਆਹ ਦੇਖੋ। ਗੁਰਸ਼ਾਨ ਸਿੱਧਾ ਖੜਾ ਹੀ ਮਾੜਾ ਇੱਕ ਵਾਰੀ, ਸਿੱਧਾ ਸਿੱਧਾ ਹੁੰਦਾ ਇਹ ਐਦਾਂ। ਹਾਂ, ਗੁਰਸ਼ਾਨ ਦੇ ਬਾਲ ਮਿੱਤਰੋ ਬਹੁਤ ਲੰਮੇ ਆ। ਦੇਖੋ ਇਹਨਾਂ ਪੱਗ ਬੰਨ੍ਹਣ ਲੱਗੇ ਥੋੜੀ ਦਿੱਕਤ ਆ ਸਕਦੀ ਹੈ, ਪਰ ਗੁਰਸ਼ਾਨ ਵੀਰ ਨੂੰ ਨਹੀਂ ਆਉਂਦੀ ਹੈਗੀ। ਮੈਨੂੰ ਤਾਂ ਆਉਂਦੀ ਸੀ ਜਦੋਂ ਮੈਂ ਦਸਤਾਰ ਸੀ ਆਉਂਦਾ ਸੀਗਾ, ਪਰ ਕੁੜੀਆਂ ਦਾ ਸੁਪਨਾ ਹੁੰਦਾ ਹੈ। ਮੈਨੂੰ ਤਾਂ ਇਸ ਗੱਲ ਦਾ ਪਤਾ ਹੈ ਵੀ ਸਿਮਰ ਨਾ ਦੇਖੀ ਜਾਂਦੀ ਹੁੰਦੀ ਹੈ ਨੈਟ ਤੇ ਕੱਢ ਕੱਢ ਕੇ, ਮੈਂ ਵਾਲਾਂ ਨੂੰ ਕੀ ਲਾਵਾਂ ਜੀ ਮੇਰੇ ਵਾਲ ਲੰਬੇ ਹੋ ਜਾਣ।
ਹਾਂਜੀ।
ਕਦੇ ਵਾਲਾਂ ਨੂੰ ਆਂਡੇ ਲਾਊਗੀ ਇਹ, ਕਦੇ ਵਾਲਾਂ ਨੂੰ ਪਤਾ ਨਹੀਂ ਸੁਆਹ ਖੇ ਗਿਆ ਕੁਛ ਲਾਈ ਜਾਂਦੀ ਹੈ। ਪਰ ਆਓ ਮਤਲਬ ਵੀ ਸਾਰਾ ਕੁਝ ਵਿੱਚ ਮਿਲਾ ਕੇ ਆ ਜਾਂਦਾ।
ਇਹ ਸਵਾਹ ਕੇ ਨਹੀਂ ਲਾਉਂਦੀ ਜੀ। ਹਾਂਜੀ ਹਾਂਜੀ ਹਾਂਜੀ।
ਪਰ ਜੇ ਵਾਲ ਦਿਖਾਵਾਂ ਮੈਂ, ਦੇਖੀ ਹੁਣ ਵਾਲ ਗਏ ਸ਼ਾਨ ਦੇ ਵਾਲ ਦੇ, ਸ਼ਾਨ ਦੇ ਵਾਲ ਦੇਖੋ, ਸ਼ਾਨ ਦੀ ਮੰਮਾ ਦੇ ਵਾਲ ਦੇਖੋ।
ਬਹੁਤ ਮੇਰੇ ਹਲਕੇ ਆ ਜੀ ਵਾਲ, ਬਹੁਤ ਜ਼ਿਆਦਾ।
ਹਾਂ, ਪਰ ਗੁਰਸ਼ਾਨ ਦੇ ਵਾਲ ਸੰਘਣੇ ਆਪਣੇ ਹਨਾ।
ਹਾਂਜੀ, ਇਹ ਤਾਂ ਥੋੜੇ ਜਿਹੇ, ਚਲੋ ਇਹ ਵੀ ਆ ਵੀ ਥੋੜੇ ਜਿਹੇ ਹਲਕੇ ਆ ਇਹਦੇ ਵੀ, ਤਾਂ ਇਹਨੂੰ ਥੋੜਾ ਸਹੀ ਹੈ। ਜੇ ਕਿਤੇ ਬਹੁਤ ਜ਼ਿਆਦਾ ਭਾਰੀ ਹੋਣ ਨਾ, ਵੱਡਾ ਸਾਰਾ ਜੂੜਾ ਹੁੰਦਾ ਹੋਵੇ, ਫਿਰ ਥੋੜਾ ਜਿਹਾ ਇਹਨੂੰ ਹੋਵੇ ਤੇ ਪੱਗ ਬੰਨਣ ਲੱਗੇ।
ਹਾਂ, ਫੇਰ ਥੋੜਾ ਜਿਹਾ ਹੁੰਦਾ, ਪਰ ਨਹਾਉਣ ਲੱਗੇ ਇੱਥੇ ਮੇਰੀ ਪੁੱਤੀ ਤੇ ਨਹੀਂ ਕਿਉਂ ਮੜ ਉੱਪਰ ਨੂੰ, ਉੱਪਰ ਮਾੜਾ ਜਿਹਾ ਸਮਾਈਲ ਸਮਾਈਲ ਨਹਾਉਣ ਲੱਗੇ ਥੋੜਾ ਜਿਹਾ ਨਾ ਫਿਰ ਕਰਨਾ ਪੈਂਦਾ ਹਨਾ, ਕਹਿਣਾ ਪੈਂਦਾ ਮੇਰੀ ਪੁੱਤ ਨੂੰ, ਕਿਉਂਕਿ ਨਾ ਜਦ ਬੇਸ਼ੱਕ ਸਾਹਮਣੇ ਵਾਲ ਸਾਹਮਣੇ ਕੇਸ ਸਾਹਮਣੇ ਥੋੜੇ ਔਖੇ ਹੋਈ ਜਾਂਦੇ, ਕਿਉਂਕਿ ਨਹਾਉਣਾ ਕੇਸੀ ਨਹਾਉਣਾ ਸੁਕਾਉਣੇ ਬੱਚਿਆਂ ਵਾਸਤੇ ਵੈਸੇ ਹੀ ਬਹੁਤ ਵੱਡਾ ਕੰਮ ਹੋ ਜਾਂਦਾ ਇਹ। ਸਾਡੇ ਵਾਸਤੇ ਹੁੰਦਾ ਸੀਗਾ, ਸਾਨੂੰ ਐਤਵਾਰ ਦਿਨ ਜਦ ਚੜ੍ਹਦਾ ਘਰ ਦਾ ਕਹਿਣਾ ਸਭ ਤੋਂ ਪਹਿਲਾਂ ਨਹਾਉਣਾ ਹੈ, ਬਾਕੀ ਕੰਮ ਸਾਰੇ ਬਾਅਦ ਵਿੱਚ, ਐਦਾਂ ਘਰਦੇ ਨੇ ਕਹਿਣਾ।
ਹਾਂਜੀ ਹਾਂਜੀ, ਐਵੇਂ ਸੀ, ਕਿਉਂਕਿ ਉੱਥੇ ਖੁੱਲੇ ਵਿਹੜੇ ਸੀ, ਫਿਰ ਹਵਾ ਚੱਲਣ ਲੱਗ ਜਾਂਦੀ ਸੀ, ਸਰਦੀ ਵਿੱਚ ਤਾਂ ਬਹੁਤ ਬੁਰਾ ਹਾਲ ਹੁੰਦਾ ਸੀਗਾ ਜੀ।
ਤੇ ਫਿਰ ਤੁਹਾਨੂੰ ਪਤਾ ਬੱਚਿਆਂ ਦਾ ਹੋ ਜਾਂਦਾ ਥੋੜਾ ਜਿਹਾ। ਹਾਂ, ਤੇ ਇੱਧਰ ਦੇਖੋ, ਆਹ ਦੇਖੋ ਇੱਧਰ, ਇੱਧਰ ਸਬਜ਼ੀ ਬਣਦੀ ਆ। ਇਹ ਖਾਣ ਵਾਸਤੇ ਇਹ ਇੱਦਾਂ ਹੀ ਬਸ ਚੱਲਦੇ ਫਿਰ ਕੱਟ ਕੁੱਟ ਲਈ ਦੀ ਪਿਆਜ਼ ਅਸੀਂ ਹਨਾ।
ਨਾ ਜੀ, ਸਬਜ਼ੀ ਨਹੀਂ ਬਣਦੀ, ਇਹ ਖਾਣ ਵਾਸਤੇ ਹੈ ਜੀ।
ਤੇ ਬਾਕੀ ਰੋਟੀ ਪਾਣੀ ਮਿੱਤਰੋ ਖਾਂਦੇ ਹਾਂ ਆਪਾਂ ਹੁਣ, ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਆਪਾਂ ਆਪਣੇ ਅੱਜ ਦੇ ਦਿਨ ਦੇ ਕਿਹੜੇ ਕੰਮ ਕਾਰ ਹੈ ਉਹ ਵੀ ਕਰਦੇ ਆ। ਆਹ ਦੇਖੋ ਜਿੱਦਾਂ ਨਾ ਆਪਾਂ ਕੱਲ੍ਹ ਪਰਸੋਂ ਗੱਲ ਕੀਤੀ ਸੀਗੀ ਵੀ Italy ਵਿੱਚ ਲੱਗਦਾ ਵੀ ਆਪਾਂ ਬਿੱਲ ਭਰਨ ਤੇ ਚੀਜ਼ਾਂ ਕਰਨ ਵਾਸਤੇ ਆਏ ਆ। ਦੇਖੋ ਥੱਬਾ ਬਿੱਲਾਂ ਦਾ ਹੋਰ ਆ ਗਿਆ, ਮਹੀਨਾ ਖਤਮ ਬਾਅਦ ਵਿੱਚ ਹੁੰਦਾ, ਪਹਿਲਾਂ ਬਿੱਲ ਦਰਵਾਜ਼ੇ ਜਾ ਕੇ ਦਸਤਕ ਦੇ ਦਿੰਦੇ ਵੀ ਕੁੰਡਾ ਖੋਲੋ ਭਾਈ ਅਸੀਂ ਆ ਗਏ ਆ। ਐਦਾਂ ਹੁੰਦਾ ਬਸ ਕੰਮਕਾਰ। ਤੇ ਬਾਕੀ ਅੱਜ ਖਾਣ ਵਾਸਤੇ ਕੀ ਬਣਿਆ ਆਪਣੇ ਘਰੇ?
ਖਾਣ ਵਾਸਤੇ ਦਾਲ ਬਣੀ ਹੈ ਜੀ,
ਲਓ ਜੀ ਮਿੱਤਰੋ ਕਰੋ ਵੀ ਚੈੱਕ ਤੁਸੀਂ, ਅੱਜ ਖਾਣ ਵਾਸਤੇ ਬਣੀ ਆਪਣੇ ਘਰੇ ਇਹ ਦਾਲ ਕਾਹਦੀ, ਮੂੰਗੀ ਮਸਰੀ ਦੀ?
ਮੂੰਗੀ ਮਸਰੀ ਛੋਲੇ ਜੀ, ਵਿੱਚ ਛੋਲਿਆਂ ਦੀ ਦਾਲ,
ਓਕੇ, ਚਿੱਟੇ ਛੋਲੇ ਤੇ ਨਾ, ਚਿੱਟੇ ਛੋਲੇ ਨਹੀਂ, ਘੁਲਵੇਂ ਛੋਲੇ, ਛੋਲਿਆਂ ਦੀ ਦਾਲ ਮੂੰਗੀ ਮਸਰੀ ਵਿੱਚ ਪਾਈ ਵੀ ਆ, ਦਹੀਂ ਹੋ ਗਿਆ, ਯੋਗੁਰਤ ਤੇ ਵਿੱਚ ਪਾਇਆ ਹੋਇਆ ਦੇਸੀ ਘੀ, ਦੇਸੀ ਘਿਓ।
ਛੋਲਿਆਂ ਦੀ ਦਾਲ। ਹਾਂਜੀ ਹਾਂਜੀ ਹਾਂਜੀ।
ਗੁਰਸ਼ਾਨ ਖਾਊਗਾ ਦੇਸੀ ਘਿਓ ਨਾਲ ਬਣੀ ਵੀ ਰੋਟੀ ਅੱਜ ਹਨਾ ਸ਼ਾਨ ਸਿਆ।
ਚਲੋ ਜੀ, ਆਈਏ ਪੁੱਤ, ਰੋਟੀ ਆ ਗਈ।
ਲਿਆਓ ਫਿਰ ਆ ਜਾਓ ਪੈਂਥੀ ਪੁੱਤ, ਤੁਸੀਂ ਆਪਣਾ ਖਾਣਾ ਪਾਣੀ ਖਾ ਲਿਆ, ਹੁਣ ਸਾਈਡ ਤੇ ਹੋ ਜਾਓ, ਹੁਣ ਹਮਾਰੀ ਬਾਰੀ ਹੈ, ਹੋ ਜਾਓ ਪਰੇ, ਅਬ ਹਮਾਰੀ ਬਾਰੀ ਰੋਟੀ ਖਾਣੇ ਕੀ, ਹੋ ਜਾਓ ਪਰੇ।
ਇਹਨੇ ਸੇ ਇੱਧਰ ਹੀ ਬੈਠ ਜਾਣਾ ਜੀ, ਸਾਈਡ ਤੇ ਹੋ ਕੇ ਬੈਠੂਗਾ ਜੀ।
ਓ ਉਹ ਤੇਰਾ ਅੱਜ ਤਾਂ ਉਹੀ ਕੰਮ ਹੋ ਗਿਆ ਜਿਹਤੋਂ ਮੈਂ ਡਰਦਾ ਸੀ।
ਅੱਛਾ, ਕਰ ਲਿਆ ਵੀ ਕੰਮ ਜੀ, ਕਰ ਲਿਆ।
ਸ਼ਾਂ ਚੱਕੀ ਵੀ ਤਾਂ ਮੜਿਆ ਦੇਸੀ ਘੀ ਹੁੰਦਾ ਲੱਗਿਆ ਗਲਾ।
ਕੀ ਹੋ ਗਿਆ? ਦੇਸੀ ਘੀ ਡੁੱਲਿਆ ਜੀ ਹਨਾ।
ਹਾਂ ਚੱਲ ਕੋਈ ਨੀ।
ਥੱਲੇ ਸਾਫ਼ ਕਰ, ਥੱਲੇ ਕਰ ਇੱਥੇ। ਐਦਾਂ ਹੋ ਜਾਂਦਾ ਪਰ ਮਿੱਤਰੋ ਬੜੇ ਹੋਣ ਦਾ ਇੱਕ ਫਾਇਦਾ ਹੈਗਾ ਜ਼ਰੂਰ, ਮਤਲਬ ਬੜੇ ਹੋਣ ਦਾ ਬਾਕੀ ਤਾਂ ਸਾਰੇ ਚਲੋ ਇਦਾਂ ਹੀ ਬੰਦੇ ਜ਼ਿੰਮੇਵਾਰੀ ਪੈ ਜਾਂਦੀ ਆ, ਸਾਰਾ ਕੁਝ ਹੋ ਜਾਂਦਾ, ਪਰ ਬੜੇ ਹੋਣ ਦਾ ਇੱਕ ਫਾਇਦਾ, ਜਦੋਂ ਇਦਾਂ ਦੇ ਕੰਮ ਹੋ ਜਾਂਦਾ ਫਿਰ ਗਾਲਾਂ ਨਹੀਂ ਪੈਂਦੀਆਂ।
ਪੈਂਥਰ ਹੁਣ ਠੀਕ ਹੈ।
ਜੇ ਗੁਰਸ਼ਾਨ ਦੇ ਤੁਸੀਂ ਗੁਰਸ਼ਾਨ ਦਿਖਦਾ ਨਹੀਂ, ਧਿਆਨ ਨਾਲ ਗੁਰਸ਼ਾਨ। ਬੱਚਿਆਂ ਦੇ ਇਦਾਂ ਹੁੰਦਾ, ਬੱਚੇ ਕੋਈ ਚੀਜ਼ ਡੋਲਦੀ ਕਰਤੀ ਫਿਰ ਤੁਹਾਨੂੰ ਪਤਾ ਮੰਮੀ ਹੋਣੀ ਹੁੰਦੀ ਥੋੜੀ ਇਦਾਂ ਕਹਿ ਦਿੰਦੇ।
ਹਾਂਜੀ
ਹਾਲੇ ਪਾਪੇ ਥੋੜੇ ਹੋਰ ਰੋਂਦੇ ਹੁੰਦੇ ਆ, ਕਹਿ ਦਿੰਦੇ ਚਲੋ ਕੋਈ ਨਹੀਂ, ਉਹ ਨਿਆਣੇ ਹੀ ਗਲਤੀਆਂ ਕਰਦੇ ਹੁੰਦੇ ਆ, ਪਰ ਮੰਮੀ ਹੁੰਦਾ ਲੈ ਮੈਂ ਹੁਣ ਪੋਚਾ ਲਾਇਆ ਤਾਂ ਹਾਲੇ ਆਹ ਦੇਖ ਲੈ ਫੇਰ ਕੀ ਕਰਤਾ।
ਹਾਂਜੀ ਹਾਂਜੀ।
ਪਰ ਬੜੇ ਹੋਣ ਦਾ ਫਾਇਦਾ ਇਹਦੇ, ਆਪਣੇ ਆਪ ਆ ਕੇ ਕਰਦੇ ਕੇ ਸਾਫ਼ ਕਰਤਾ, ਠੀਕ ਨਹੀਂ?
ਨਹੀਂ, ਗੁਰਸ਼ਾਨ ਨੂੰ ਵੀ ਇੰਨੀ ਝਿੜਕ ਨਹੀਂ ਪੈਂਦੀ ਜੀ ਕਦੇ ਕਦੇ ਵੈਸੇ।
ਨਹੀਂ ਜੇ ਬੱਚੇ ਹੁੰਦਾ ਹੀ ਆ, ਕਾਹਤੇ ਨਹੀਂ ਝਿੜਕ ਪੈਂਦੀ?
ਹਾਂਜੀ, ਪਰ ਬੱਚਿਆਂ ਨੂੰ ਫਿਰ ਵੀ ਹੋ ਜਾਂਦਾ ਵੀ ਬੇਟਾ ਦੇਖ ਦੇਖ।
ਬੱਚੇ ਝਿੜਕਣੇ ਚਾਹੀਦੇ ਆ ਹਨਾ, ਬੱਚਿਆਂ ਨੂੰ ਪਿਆਰ ਵੀ ਕਰੋ ਤੇ ਬੱਚਿਆਂ ਨੂੰ ਡਾਂਟੋ ਵੀ
ਹੂੰ ਹਿੰਦੀ।
ਹਾਂਜੀ।
ਚੰਗੀ ਤਰ੍ਹਾਂ ਹਨਾ। ਅੱਜ ਗੁਰਸ਼ਾਨ ਚੁੱਪ ਤਾਂ ਕਾਹਤੇ ਆ?
ਕਾਹਤੇ?
ਦੱਸੀ ਦੇਖੀ ਤੈਨੂੰ, ਦੱਸ ਕਾਹਤੇ ਚੁੱਪ ਹੈ?
ਬਸ।
ਚੁੱਪ ਹੈ ਹੀ ਨਹੀਂ।
ਅੱਜ ਥੋੜਾ ਜਿਹਾ ਡਾਂਟਿਆ ਪਿਆ ਨਾ ਮੰਮਾ ਨੇ ਨਾ, ਮੰਮਾ ਥੋੜਾ ਜਿਹਾ ਸਿਰ ਨਾਲ ਪਿੱਛੇ ਪੁੱਤੀ ਨਹੀਂ ਮੈਨੂੰ।
ਮੰਮਾ ਨੇ।
ਯਾਰ ਬੱਚਿਆਂ ਦਾ ਹੁੰਦਾ ਹੀ ਆ, ਬੱਚਿਆਂ ਨੂੰ ਛੁੱਟੀ ਦਾ ਚਾਅ ਹੁੰਦਾ ਯਾਰ, ਛੁੱਟੀ ਹੁੰਦੀ ਆ, ਛੁੱਟੀ ਦੇ ਬੱਚੇ ਹੁੰਦੇ ਵੀ ਅਸੀਂ ਅੱਜ ਉਹ ਕੰਮ ਕਰੀਏ ਜਿਹੜੇ ਕੰਮ ਅਸੀਂ ਅਕਸਰ ਨਹੀਂ ਕਰਦੇ ਹੈਗੇ ਨਾ, ਟੀਵੀ ਦੇਖੀਏ ਖੁੱਲ੍ਹਾ, ਮਤਲਬ ਵੀ ਘਰ ਦੇ ਵਿੱਚ ਪੂਰਾ ਧਮਾਲ ਪਾ ਕੇ ਰੱਖੀਏ। ਤੇ ਤੁਹਾਨੂੰ ਪਤਾ ਫਿਰ ਬੀਬੀਆਂ ਨੂੰ ਥੋੜ੍ਹਾ ਹੋ ਜਾਂਦਾ ਵੀ ਹਾਂ ਸਿਰ ਨਾ ਲਾਓ, ਇਹ ਤੂੰ ਆਹ ਕਰ ਲਾ ਆਹ ਕਰ ਲਾ, ਬੱਚਿਆਂ ਨੂੰ ਹੁੰਦਾ ਹੀ ਕਹਿਣਾ, ਬੱਚੇ ਕਹਾ ਕੇ ਉੱਠਦੇ ਹੁੰਦੇ ਆ। ਪਰ ਗੁਰਸ਼ਾਨ ਵੀ ਤਾਂ ਫਿਰ ਵੀ ਪੁੱਤਰ ਆਪਣਾ ਸਿਆਣਾ ਹੈ, ਹਨਾ ਪੁੱਤ, ਹਨਾ ਬਈ?
ਹੂੰ। ਹਾਂਜੀ।
ਪਰ ਫਿਰ ਵੀ ਕਦੇ ਕਦੇ ਬੱਚਿਆਂ ਨੂੰ ਮਾੜਾ ਮੋਟਾ ਖਿੱਚ ਰੱਖਣਾ ਚਾਹੀਦਾ ਆਪਾਂ ਨੂੰ, ਠੀਕ ਨੇ? ਤੇ ਹੁਣ ਆਪਾਂ ਛਕਦੇ ਹਾਂ ਪ੍ਰਸ਼ਾਦਾ ਪਾਣੀ, ਰੋਟੀ ਆਪਣੀ। ਆਹ ਲਸਣ ਸਾਬਤਾ ਸੀ ਵਿੱਚ ਇਹਦੇ,
ਨਹੀਂ ਜੀ, ਕੱਟ ਕੇ ਪਾਇਆ ਹੋਇਆ ਜੀ।
ਇਹ ਕੱਟ ਕੇ ਪਾਇਆ ਹੋਇਆ, ਰਗੜ ਕੇ ਨਹੀਂ ਪਾਇਆ ਹੋਇਆ ਕਦੇ, ਕੱਟ ਕੇ ਪਾਇਆ ਬਸ।
ਨਹੀਂ, ਕੱਟ ਕੇ ਪਾਇਆ ਹੋਇਆ।
ਚਲੋ ਠੀਕ ਹੋ ਗਿਆ, ਕੋਈ ਗੱਲ ਨਹੀਂ।
ਰੁਮਾਲ ਮਾਰੀ ਉਹਦੇ। ਇਹ ਖੁੱਲੇ ਰੁਮਾਲ ਨੇ ਵੱਡੇ, ਇਹ ਇੰਡੀਆ ਤੋਂ ਲਿਆਂਦੇ ਸੀਗੇ, ਇਹਨਾਂ ਲੇੜ ਹੋਇਆ ਹੋਇਆ।
ਇਹ ਵਾਲੇ
ਹਾਂਜੀ, ਇਹ ਛੋਟੇ ਨੇ।
ਇਹ ਪੁਰਾਣੇ ਜ਼ਮਾਨੇ ਦਾ ਗੁਰਸ਼ਾਨ ਦਾ ਜਦੋਂ ਛੋਟਾ ਹੁੰਦਾ ਸੀ ਨਿੱਕਾ ਜਿਹਾ,
ਨਹੀਂ ਜੀ, ਹੁਣ ਲਿਆਂਦੇ ਸੀਗੇ ਇਹ।
ਫਿਰ ਸੁੰਗੜ ਗਏ।
ਪਤਾ ਨਹੀਂ ਜੀ ਕੀ ਹੋ ਗਿਆ ਇਹਨੂੰ।
ਸੁੰਗੜ ਗਏ।
ਹਾਂ ਫਿਰ ਸੁੰਗੜ ਗਏ ਹੋਣੇ ਲੱਗਦਾ, ਜਾਂ ਫਿਰ ਇੱਦਾਂ ਹੋਣਗੇ।
ਇਹ ਵੱਡੇ
ਸਾਨੂੰ ਦੇਖੀ ਇੱਧਰ ਅੱਜ ਐ ਬਣੇ ਛੜੀ ਇੱਕ ਮਿੰਟ,
ਨਹੀਂ, ਫੁੱਲ ਵਾਲਾ।
ਫੁੱਲ ਰੁਮਾਲ
ਫੁੱਲ ਫੁੱਲ ਬਣਾ ਕੇ ਇਹ ਇੱਦਾਂ।
ਨਹੀਂ ਨਹੀਂ।
ਇੱਕ ਸਾਲ ਕੁ ਬੰਨਿਆ ਜੀ ਮੈਂ ਇਹਦੇ ਫੁੱਲ ਬਣਾ ਕੇ ਰੁਮਾਲ, ਫਿਰ ਦੂਜਾ ਰਿਵਾਜ ਆ ਗਿਆ ਫੋਲਡ ਕਰਕੇ, ਫਿਰ ਇਹਦੇ ਹਮੇਸ਼ਾ ਹੀ ਫੋਲਡ ਕਰਕੇ।
ਹਾਂ ਫਿਰ ਉਹ ਰਿਵਾਜ ਗਿਆ ਹੀ ਨਹੀਂ ਮੁੜ ਕੇ ਹੁਣ ਤੱਕ, ਐਸਾ ਰਿਵਾਜ ਆਇਆ ਹਨਾ ਯਾਰ, ਮੁੜ ਕੇ ਰਿਵਾਜ ਨਹੀਂ ਗਿਆ।
ਇਹ ਫਿਰ ਆਪ ਵੀ ਹੁਣ ਏਦਾਂ ਕਰ ਆਹ ਬੰਨੋ ਪੁੱਤ, ਆਹ ਬੰਨ ਲੈਂਦੇ ਕਿਆ ਹੀ ਬੰਨਣਾ।
ਆ ਵੀ ਐਂ ਲੋਟ ਆਇਆ ਨਾ।
ਚੱਲ ਸਹੀ ਹੈ।
ਹੋਰ ਫਿਰ ਓਕੇ ਡਨ ਹੈ।
ਉਹ ਮੈਂ ਟਾਵਲ ਰੱਖ
ਆ ਬੂਟ ਇੱਥੇ ਹੀ ਪਏ ਆ ਮੇਰੇ, ਮੈਂ ਜਿੰਮ ਤੋਂ ਆ ਕੇ ਮੇਰੇ ਤੋਂ ਖੋਲ ਕੇ ਇੱਥੇ ਹੀ ਰੱਖਤੇ
ਇੱਕ ਸਾਡੀ ਟਾਵਲਾਂ ਦੀ ਬੜੀ ਪ੍ਰੋਬਲਮ ਹੈ ਜੀ।
ਹੈ।
ਇਹ
ਟਾਵਲ
ਮੇਰੇ ਟਾਵਲ ਮੈਂ ਦਰਵਾਜ਼ੇ ਤੇ ਹੀ ਰੱਖਣੇ ਪੈਂਦੇ ਆ ਜੀ।
ਕਾਤੇ ਬਾਹਰ ਸੁੱਕਣੇ ਪੈਣਾ ਧੁੱਪ ਦੇ ਵਿੱਚ,
ਨਹੀਂ ਜੀ, ਬਾਹਰ ਸੁੱਕਣੇ ਵੀ ਪਾ ਕੇ ਆਉਣੀ ਹੈ। ਇਹ ਪਤਾ ਕੀ ਕਰਦਾ, ਜਦੋਂ ਪੈਂਥਰ ਸਿੰਘ ਅੰਦਰ ਵੜ ਜਾਂਦਾ ਜੀ, ਕਈ ਵਾਰੀ ਦਰਵਾਜ਼ਾ ਹਵਾ ਨਾਲ ਲੱਗ ਜਾਂਦਾ ਜੀ। ਮੈਂ ਕਈ ਵਾਰੀ ਇੱਧਰ ਉੱਧਰ ਹੈ, ਫਿਰ ਮੈਨੂੰ ਪਤਾ ਨਹੀਂ ਲੱਗਦਾ, ਫਿਰ ਮੈਨੂੰ ਇੱਕ ਮੋਟੀ ਚੀਜ਼ ਉਹਦੇ ਉੱਪਰ ਰੱਖਣੀ ਪੈਂਦੀ ਹੈ ਜੀ ਵੀ ਦਰਵਾਜ਼ਾ ਬੰਦ ਨਾ ਹੋਵੇ, ਤਾਂ ਰੱਖਣੇ ਪੈਂਦੇ ਆ ਜੀ।
ਇਹ ਤਾਂ ਰੱਖਣੇ ਪੈ ਜਾਂਦਾ ਹੈ। ਓਕੇ ਚਲ
ਥੋੜੇ ਬਾਹਰ ਬੈਠੇ ਹੁਣ ਇਹਨਾਂ ਨੂੰ ਵੀ ਬਾਹਰ ਰੱਖਿਆ ਨਹੀਂ ਪੁੱਤ।
ਹੁਣ ਸੌਂ ਗਿਆ। ਮਨੀ ਪਲਾਂਟ ਦੀ ਬੇਲ ਨਾਲ ਖੇਡਦਾ ਖੇਡਦਾ, ਇਹਨੇ ਮਨੀ ਪਲਾਂਟ ਦੀ ਮਿੱਤਰੋ ਬੇਲ ਖੇਲਦੇ ਖੇਲਦੇ ਨਾ, ਇਹ ਖੇਲਦੇ ਖੇਲਦੇ ਨੇ।
ਆ ਦੇਖੋ।
ਆ ਦੇਖੋ ਆ ਗੇਰਤਾ, ਆ ਗੁੱਛੂ ਮੁੱਛੀ ਸਾਰਾ ਸਮਾਨ ਗਿਰਿਆ, ਇਹ ਤੋਂ ਵੀ ਡਰ ਕੇ ਇਦਾਂ ਉੱਠਿਆ, ਬਸ ਵੀ ਜਾ ਕੇ ਉੱਥੇ ਸੌਂ ਗਿਆ। ਹਾਂ, ਆ ਤੇਰਾ ਖਲਾਰਾ ਪਾਇਆ ਚੱਕਦੇ ਪੈਂਥੀ ਮੈਂ, ਪੈਂਥੀ का ਖਲਾਰਾ ਪਾਇਆ ਉਠਾ ਰਹੇ हैं हम। ਦੇਖਤਾ ਸੀ ਇਹ ਵੀ ਕਿੰਨਾ ਕੁਛ ਝੱਲੀ ਬੈਠੀ ਵਿਚਾਰੀ ਹੈ ਨਾ।
ਇਹ ਗੁਰਸ਼ਾਨ ਵੀਰ ਨੇ ਸਮਾਨ ਸੈੱਟ ਕੀਤਾ ਸੀਗਾ ਜੀ।
ਲੈ ਸੈੱਟ ਹੋ ਗਿਆ ਸਮਾਨ ਤਾਂ।
ਸਾਰੇ
ਹਾਂ, ਇਹ ਵੀ ਡਰ ਗਿਆ ਨਾ, ਡਰਦੇ ਮਾਰੇ ਗਿਆ, ਸੌਂ ਕੇ ਅੱਖ ਲੱਗੀ ਇਹਦੀ।
ਚੁੱਪ ਕਰਕੇ ਚ ਬਹਿ ਗਿਆ ਆ ਕੇ।
ਚਲੋ ਚੱਲੀਏ। ਲੈ ਮਿੱਤਰੋ, ਆਪਾਂ ਰੋਟੀ ਪਾਣੀ ਛਕ ਲਏ, ਫ੍ਰੀ ਹੋ ਗਏ ਸੀ ਤੇ ਆਪਾਂ ਹੁਣ ਚੱਲਦੇ ਆਂ ਆਪਣਾ ਬਾਹਰ ਨੂੰ ਗੇੜਾ ਕੱਢ ਕੇ ਆਉਂਦੇ ਹਾਂ। ਮੌਸਮ ਬਹੁਤ ਧੁੱਪ ਲੱਗੀ ਬਹੁਤ ਸੋਹਣੀ, ਨਾਲੇ ਆਪਣਾ ਸ਼ੌਪ ਦਾ ਸਮਾਨ ਜਾ ਕੇ ਲਿਆਉਂਦੇ ਆਪਾਂ, ਨਾਲੇ ਮਾੜਾ ਘੁੰਮੇ ਆਉਂਦੇ ਹਾਂ, ਬਾਹਰ ਗੇੜਾ ਕੱਢੇ ਆਉਂਦੇ।
ਹਾਂਜੀ, ਇੱਕ ਦੋ ਕੰਮ ਕਾਰ ਕਰਨੇ ਵਾਲੇ।
ਚਾਬੀ ਗੱਡੀ ਕਿੱਥੇ ਹੈਗੀ ਆ? ਲਓ ਆਹ ਲੈ ਫੜ ਲੈ ਗੱਡੀ ਦੀ ਚਾਬੀ, ਜੱਟ ਹੋ ਗਿਆ ਸ਼ਰਾਬੀ। ਆ ਜਾਓ ਥੱਲੇ, ਠੀਕ ਹੈ।
ਲੈ ਕੇ ਆਉਣਾ ਜੀ।
ਆਹ ਘਰ ਚੱਕ ਲੈਣਾ ਉਹ ਆ ਵੀ ਹਾਂ ਜਾਣਾ ਸੀਗਾ। ਆਹ ਚੀਜ਼ ਰਹਿ ਗਈ ਸੀ ਮਿੱਤਰੋ ਆਪਣੀ, ਪੈਂਥਰ ਸੀ ਉਹਦੀ ਆਪਣੀ ਦੀ ਅਪਾਇੰਟਮੈਂਟ ਸੀਗੀ ਅਕਤੂਬਰ ਦੇ ਵਿੱਚ, ਉਹ ਸਾਡੇ ਦਿਮਾਗ 'ਚ ਹੀ ਰਿਹਾ ਟੀਕਾ ਲੱਗਣਾ ਸੀਗਾ ਤੇ ਆਪਾਂ ਜਾ ਕੇ ਇਹਦੀ ਅਪਾਇੰਟਮੈਂਟ 'ਚ ਵੀ ਜਾ ਕੇ ਲੈ ਕੇ ਆਉਣੀ, ਉਹ ਵੀ ਚੱਲਦੀ ਨਹੀਂ ਲੱਗੇ ਨਾ, ਮੇਰੇ ਦਿਮਾਗ 'ਚ ਨਿਕਲ ਗਿਆ ਸੀਗਾ। ਇਹਦੀ ਅਪਾਇੰਟਮੈਂਟ ਲਾਉਣੇ ਵੀ ਇੱਕ ਲਾਸਟ ਇੱਕ ਹੁਣ ਤਾਂ ਪਹਿਲਾਂ ਲਗਾਤਾਰ ਨਾ ਟੀਕੇ ਕਾਫੀ ਲੱਗੇ ਆ ਇਹਦੇ, ਮਤਲਬ ਇੱਕ ਮਹੀਨੇ ਫਰਕ ਨਾਲ ਟੀਕੇ ਲੱਗਦੇ ਰਹੇ ਆ। ਫਿਰ ਆ ਗਿਆ ਵੀ ਸਾਲ ਦੇ ਵਿੱਚ ਇੱਕ ਟੀਕਾ ਲੱਗਣਾ। ਆਹ ਸਾਲ 2025 ਦਾ ਜਿਹੜਾ ਟੀਕਾ ਲੱਗਣਾ ਸੀਗਾ ਉਹ ਅਕਤੂਬਰ ਦੇ ਐਂਡ 'ਚ ਲੱਗਣਾ ਸੀਗਾ, ਅੱਜ 2-3 ਤਰੀਕ ਹੋ ਗਈ ਆ। ਤੇ ਆਪਾਂ ਜਾ ਕੇ ਅਪਾਇੰਟਮੈਂਟ ਲੈ ਕੇ ਆਉਂਦੇ ਆ ਤੇ ਫਿਰ ਅਗਲਾ ਸਾਲ ਟੀਕਾ ਲੱਗੂ, ਸਾਲ ਦੇ ਵਿੱਚ ਇੱਕੋ ਟੀਕਾ ਲੱਗਦਾ ਬਾਅਦ ਵਿੱਚ। ਫਿਰ ਮੈਂ ਕਹਿੰਦਾ ਆਪਾਂ ਸਿਆਲ ਸੇ ਇੱਥੇ ਮੰਜਾ ਡਾਲਿਆ ਕਰੀਏ ਧੁੱਪ 'ਚ ਉਰੇ, ਸਿਆਲ ਸਿਆਲ ਇੱਥੇ ਮੰਜਾ ਡਾਲਿਆ ਕਰੀਏ ਉਰੇ, ਹਨਾ ਸ਼ਰਨ ਵੀਰ?
ਹਾਂਜੀ, ਹਾਂਜੀ।
ਹਾਂ, ਕਿੰਨੀ ਘੈਂਟ ਧੁੱਪ ਹੈ, ਜੀ ਕਰੇ ਮੇਰਾ ਜਾਣ ਨੂੰ ਦਿਲ ਨਹੀਂ ਕਰਦਾ, ਐਂ ਦੇਖਿਆ ਸੂਰਜ ਕੀ ਦੇਖੀ ਜਾਈਏ ਤੇ ਬਸ ਮਸਤ ਮਲੰਗ ਹੋ ਜਾਈਏ, ਹਨਾ ਸ਼ਰਨ?
ਕਿੰਨੀ ਵਧੀਆ ਲੱਗਦੀ ਹੈ ਧੁੱਪ, ਨਿੱਘੀ ਨਿੱਘੀ ਪਈ ਹੈ ਜੀ, ਹਨਾ।
ਹਾਂ, ਮੈਂ ਜੀ ਗੱਲ ਕਰਦਾ ਨਾ, ਮੈਂ ਕਿਹਾ ਜੀ ਆਪਾਂ ਪੈਂਥਰ ਇੰਡੀਆ ਲੈ ਕੇ ਜਾਣਾ ਹੋਵੇ, ਟੀਕੇ ਸਰ ਲੱਗੇ ਵੀ ਉਹਦੇ, ਜੇ ਆਪਾਂ ਜਾਣਾ ਹੋਵੇ ਕਦੇ
ਹਾਂਜੀ ਹਾਂ, ਜਾ ਸਕਦਾ, ਜਾ ਸਕਦਾ।
ਜਾ ਸਕਦਾ ਹੈ ਸ਼ਰਨ?
ਅੱਜ ਨਹੀਂ ਬੋਲਦਾ ਖੁੱਲ ਕੇ, ਉਹ ਤਾਂ ਖੁੱਲ ਕੇ ਬੋਲ।
ਜਾ ਸਕਦਾ, ਜਾ ਸਕਦਾ।
ਹੈ ਜਾ ਸਕਦਾ ਹੈ ਹਨਾ? ਦੇਖਾਂਗੇ ਆਪਾਂ ਉਹਦੇ ਗੱਲ ਕਰਾਂਗੇ ਉਹਦੇ ਗੱਲ ਵੀ ਜੇ ਅਸੀਂ ਇਹਨੂੰ ਲੈ ਕੇ ਜਾਣਾ ਕਿਹੜਾ ਡਾਕੂਮੈਂਟ ਚਾਹੀਦਾ ਇਹਦਾ। ਜੇ ਕਿ ਸਰਜੂ ਕੱਲਾ ਤਾਂ ਹੋਰ ਵੀ ਕੋਈ ਡਾਕੂਮੈਂਟ ਚਾਹੀਦਾ।
ਪਰ ਇੱਕ ਗੱਲ ਹੈ, ਡੌਗੀ ਲਿਜਾਣੇ ਬਹੁਤ ਸੌਖੇ ਹੈ।
ਇਹ ਸੌਖੇ ਲਿਆ ਕੇ ਡੋਗੀ ਭੱਜ ਰਹੇ ਆ, ਇਹ ਤਾਂ ਫੜ ਕੇ ਰੱਖ ਬਸ, ਇਹਨੇ ਹਿੱਲਣਾ ਹੀ ਨਹੀਂ ਇਹਨੇ।
ਨਾ ਕਿਤੇ ਜੀ, ਉਹ ਐਡੀਆਂ ਐਡੀਆਂ ਛਾਲਾਂ ਨਹੀਂ ਮਾਰਦੇ ਜੀ, ਇਹ ਤਾਂ ਇੱਕ ਸਾਲ ਚ ਕਿਤੇ ਤੇ ਕਿਤੇ ਨਿਕਲ ਜਾਂਦਾ ਜੀ।
ਆਪਾਂ ਲੱਭਣਾ ਇਹ ਵੀ ਹੋ ਜਾਣਾ ਵੀ ਬਿੱਲਾ ਵੀ ਇੰਡੀਆ Italy ਤੋਂ ਬਿੱਲਾ ਆਇਆ ਹੈ।
ਹਾਂ,
ਇਹ ਵੀ ਗੱਲ ਹੋ ਜਾਣੀ ਆ, ਚੜਾਈ ਹੋ ਜਾਣੀ ਪੂਰੀ ਪੈਂਥਰ ਦੀ ਹਨਾ, ਇਟਾਲੀਅਨ ਬਿੱਲਾ ਆਇਆ।
ਇਹ ਤਾਂ ਜੇ ਇੱਕ ਵਾਰੀ
ਲੈ ਫੜ ਪਰ ਪਰਸ ਚੱਲੀਏ।
ਇਹ ਤਾਂ ਲੋਕਾਂ ਦੀਆਂ ਛੱਤਾਂ ਟੱਪ ਜਿਆ ਕਰਨੀਆਂ ਨੇ ਕਿਤੇ। ਡੌਗੀ ਦਾ ਇਹ ਹੁੰਦਾ ਕਿ ਉਹ ਗਲੀਆਂ 'ਚ ਭੱਜ ਲੂ ਬਸ ਇੱਥੇ ਕੁ ਤੱਕ ਹੈ।
ਹਾਂ
ਇਹ ਨਹੀਂ, ਇਹ ਤਾਂ ਕੋਠੇ ਟੱਪ ਲੈਂਦਾ ਮਿੰਟ 'ਚ ਜੀ।
ਹਾਂ, ਮੈਂ ਬੈਠੂ ਪੂਰੇ ਚਲਾ ਗੱਡੀ ਹੈ ਡਰਾਈਵਰ ਬਣਾਇਆ।
ਨਾ ਆ ਗਈ ਦੇਖੀ ਆ ਨਹੀਂ, ਅਸੀਂ ਤਾਂ ਘੁੰਮਣ ਵਾਸਤੇ ਚੱਲੇ ਆਂ ਫਿਰ ਤੁਸੀਂ ਸਾਨੂੰ ਘੁਮਾਉਣ ਚੱਲੇ ਆ
ਘੁੰਮੋ।
ਕਿਤੇ ਧੁੱਪ ਸੇਕਦੇ ਸੇਕਦੇ ਗੱਡੀ ਸਿੱਧੀ ਹੋ ਚੱਲ ਜਾਵੇ।
ਜੀ।
ਐਦਾਂ ਕਰਦੇ ਫਿਰ ਆਪਾਂ ਨਾ, ਗੱਡੀ ਮੈਂ ਚਲਾਉਂਗਾ।
ਹਾਂਜੀ।
ਚਾਹ ਦੇ ਪੈਸੇ ਕੌਣ ਦਊਗਾ ਜੀ ਫਿਰ? ਕਫੇ।
ਚਾਹ ਦੇ ਪੈਸੇ।
ਕਫੇ ਅੱਜ ਮੇਰੇ ਤੋਂ ਸਵੇਰੇ ਇੱਕੋ ਹੀ ਪੀਤੀ ਬਸ, ਜਿਹੜੀ ਪੀਤੀ, ਮੁੜ ਕੇ ਕਫੇ ਨਹੀਂ ਪੀਤੀ। ਅੱਜ ਦੂਜੀ ਕਫੇ ਦਿਲ ਕਰਦਾ, ਸਰੀਰ ਦੀ ਐਨਰਜੀ ਥੋੜੀ ਲੱਗਦੀ ਹੈ, ਡਾਮਾਡੋਲ ਜਿਹੀ ਹੁੰਦੀ।
ਇਹ ਤਾਂ ਉਹੀ ਗੱਲ ਹੋ ਗਈ ਜੀ, ਕਹਿੰਦੇ ਹੁੰਦਾ ਮੈਨੂੰ ਕਹਿਣੀ ਨਹੀਂ ਚਾਹੀਦੀ।
ਨਹੀਂ ਨਹੀਂ ਨਹੀਂ, ਸਿਮਰ ਕਹਿੰਦੇ ਕਫੇ ਲੱਗੀ ਤੈਨੂੰ, ਕਫੇ ਕਿੱਥੇ ਲੱਗੀ ਯਾਰ? ਚਾਹ ਕਿਤੇ ਲੱਗਦੀ ਹੁੰਦੀ ਕਿਤੇ? ਹੁਣ ਆਪਾਂ ਜਾਂਦੇ ਖੇਤਾਂ ਗੇੜਾ ਮਾਰ ਕੇ ਆਉਣਾ ਨਾ, ਧਰ ਦੋ ਚਾਹ ਦਾ ਕੱਪ, 10 ਵਾਰੀ ਚਾਹ, 6 ਵਾਰੀ ਚਾਹ, 3 ਵਾਰੀ ਚਾਹ, ਉਹ ਕਿਤੇ ਚਾਹ ਲੱਗ ਜਾਂਦੀ ਹੈ? ਨਹੀਂ ਲੱਗਦੀ ਚਾਹ।
ਨਹੀਂ, ਜਿਹੜੀ ਗੱਲ ਤੁਸੀਂ ਕਹੀ ਹੈ ਪੈਸੇ ਕੌਣ ਦਊਗਾ, ਇਹ ਤਾਂ ਫਿਰ ਉਹੀ ਗੱਲ ਹੈ ਜੀ, ਤੁਹਾਡਾ ਕਹਿਣਾ ਨਹੀਂ ਹੈਗਾ ਜੀ ਉਹ।
ਕਿਹੜੀ ਵੀ ਤੁਹਾਡਾ ਬਟੂਆ, ਤੇਰਾ ਹੱਥ ਹੈ,
ਤੁਹਾਡਾ ਸਿਰ।
ਤੇਰਾ ਭਲਾ ਹੋ ਜੇ। ਆਓ ਚੱਲੀ, topic change, topic change, topic change. ਐ ਗੱਲ ਵੀ ਮੇਰਾ ਜੇਬ ਤੇਰਾ ਹੱਥ, ਠੀਕ ਨਹੀਂ? ਬਸ ਉੱਪਰ ਬਾਬਾ ਰੱਖੇ ਮੇਰੇ ਪਰ ਹੱਥ, ਨਾ ਮੁੱਕਣ ਨਾ ਸਾਨੂੰ ਬਹੁਤਿਆਂ ਦੀ ਲੋੜ ਹੈ, ਸਾਡਾ ਬਸ ਇਦਾਂ ਹੀ ਚੱਲੀ ਜਾਵੇ, ਹੈ ਨਾ? ਸਹੀ ਗੱਲ, ਦਿਨ ਬਹੁਤ ਸੋਹਣਾ ਲੱਗਿਆ ਉਹਦੇ ਨਾਲ, ਐਨ ਸਿਰਾ ਲੱਗਿਆ ਉਹਦੇ ਨਾਲ ਤਾਂ ਪੂਰੀ ਗੱਲਬਾਤ ਐਨ
ਅੱਜ ਕੱਢਣਾ
ਹੈ।
ਝਾੜੂ ਮੈਂ ਕਿਹਾ ਕਦੇ ਉੱਧਰ ਕਦੇ ਇੱਧਰ ਚੱਲੀ ਜਾਂਦਾ ਹੈ।
ਝਾੜੂ ਉਧਰ ਪਿੱਛੇ ਵੀ ਗੱਡੀ 'ਚ, ਤੂੰ ਪਿੱਛੇ ਪਹਿਲਾਂ ਨਿਗਾਹ ਰੱਖਿਆ ਬਸ ਸਮਾਨ ਦੀ ਕੋਈ ਚੀਜ਼ ਰਹਿ ਜਾਂਦੀ ਪਿੱਛੇ ਨਾ। ਹੁਣ ਤਾਂ ਮੈਂ ਤਾਂ ਮੂਹਰੇ ਇੱਥੇ ਹੀ ਦੇਖਣਾ ਹੁੰਦਾ ਮੂਹਰੇ ਵੀ, ਹਾਂ ਮੂਹਰੇ ਦੇਖਣਾ, ਪਿੱਛੇ ਦੇਖਣ ਜਵਾਬ ਤੇ ਤੁਹਾਡੀ ਹੁੰਦੀ ਆ,
ਮੈਂ ਵੀ ਮੂਹਰੇ ਦੇਖਦਾ ਹਾਂ।
ਉਹ ਜਿਹੜੇ ਪਿੱਛੇ ਬੈਠੇ ਹੁੰਦੇ ਆ ਨਿੱਕ ਉੱਤਰ ਜਾਂਦੇ ਆ, ਉਹ ਉੱਥੇ ਹੀ ਪਿਆ ਰਹਿ ਜਾਂਦਾ ਹੈ।
ਉੱਥੇ ਹੀ ਪਏ ਰਹਿ ਜਾਂਦੇ। ਚਲੋ ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਚਲੋ ਪੁੱਤਰੀ, ਲਓ ਵੀ ਆਪਾਂ ਪਹਿਲਾਂ ਪਹੁੰਚੇ ਆ ਆਪਣੇ ਪੈਂਥਰ ਸਿੰਘ ਦੀ ਅਪਾਇੰਟਮੈਂਟ ਲੈਣ ਵਾਸਤੇ। ਇਹ ਉੱਥੇ ਜਾ ਕੇ ਦਰਵਾਜ਼ੇ ਹਰ ਜਾ ਗਿਆ, ਇੱਕ ਜਗ੍ਹਾ ਦਿਖਾਸੀ ਆ ਗਈ। ਅਪਾਇੰਟਮੈਂਟ ਮਿਲ ਗਈ ਆਪਾਂ ਨੂੰ ਵੀਰਵਾਰ ਦੀ, ਪਰਸੋਂ ਦੀ ਅਪਾਇੰਟਮੈਂਟ ਮਿਲੀ ਆ 3:30 ਵਜੇ ਦੀ। ਹੁਣ ਆਪਾਂ ਪਹੁੰਚ ਗਏ ਆ ਬਾਹਰ ਤੇ ਚਾਹ ਪੀਣ ਵਾਸਤੇ, ਤੇ ਗੁਰਸ਼ਾਨ ਵੀ ਆਪਣਾ ਚਾਅ ਪੂਰਾ ਕਰਦਾ, ਗੱਡੀ 'ਚ ਬਹਿ ਬਹਿ ਕੇ ਦੇਖਦੇ, ਕਹਿੰਦਾ ਮੇਰੇ ਲੱਗੇ ਪੈਰ ਆਉਣ, ਪਾਉ ਲੱਗ ਗਈ ਹੁਣ ਪਾਉ।
ਪੈਰ ਪੈਰ
ਚਲਾਉਣੀ ਗੱਡੀ ਅੱਜ ਫਿਰ
ਲਾਓ।
ਹੈ? ਚੱਲੀਏ ਫਿਰ ਪੀ ਚਾਹ, ਆਜੋ। ਆਹ ਟਾਈਮ ਵੀ ਬਹੁਤ ਸੋਹਣਾ ਹੁੰਦਾ ਮਿੱਤਰੋ, ਚਾਹ ਦਾ ਟਾਈਮ ਇਹਨਾਂ ਦਾ ਵੀ ਹੁੰਦਾ ਹੀ ਆ ਰੋਟੀ ਤੋਂ ਬਾਅਦ ਨਾ, ਜਿਵੇਂ ਆਪਾਂ ਚਾਹ ਪੀਂਦੇ ਆ, ਇਹ ਲੋਕ ਵੀ ਚਾਹ ਬਹੁਤ ਪੀਂਦੇ ਆ। 12 ਉੱਤੇ ਭੀੜ ਤੁਹਾਨੂੰ ਦੇਖਣ ਨੂੰ ਮਿਲੂਗੀ, ਵੈਸੇ ਤਾਂ ਸਾਰਾ ਦਿਨ ਰਹਿੰਦੀ ਆ, ਪਰ ਫਿਰ ਵੀ ਨਾ ਮਤਲਬ ਜਿੱਦਾਂ ਆਪਣੇ ਉਹ ਹੁੰਦਾ ਹੈ ਰੋਟੀ ਪਾਣੀ ਖਾਣ ਤੋਂ ਬਾਅਦ ਵਿੱਚ, ਫਿਰ ਇਹ ਲੋਕ ਵੀ ਚਾਹ ਪੀਣ ਦੇ ਸ਼ੌਕੀਨ ਹੈਗੇ ਆ। 12 ਦੇ ਪੂਰੀ ਰੌਣਕ ਮੇਲਾ ਹੋ ਜਾਂਦਾ ਫਿਰ।
ਹਨਾ।
ਹਾਂ ਵੀ ਕੀ ਛਕੋਗੇ?
Cornetto cappuccino.
ਕਪੂਚੀਨੋ ਹੈ?
Cornetto cappuccino.
ਕਰੋ ਤੇ ਕਪੂਚੀਨੋ। ਤੁਸੀਂ ਕੀ ਪੀਣਾ?
ਮੈਂ ਜੀ ਜਨਸੈਂਗ
ਜਿਨਸੈਂਗ, ਓਕੇ। ਮੈਂ ਕੀ ਪੀਊਂਗਾ ਬੁਝੋ?
Cappuccino cornetto.
ਤੁਸੀਂ
ਮੈਂ ਰੋਟੀ ਖਾ ਕੇ ਆਇਆ ਹੁਣ।
ਕਾਫੀ ਪੀਣਗੇ ਜੀ, ਕਾਫੀ ਪੀਓਗੇ ਜੀ ਤੁਸੀਂ?
ਹੈ?
Caffè macchiato.
ਮੈਂ ਕਿਹਾ ਤੂੰ ਕੱਲ ਦੋ ਤੋਂ
Caldo i più.
ਠੰਡ ਹੈ ਜੀ।
ਗੁਰਸ਼ਾਨ ਆਪਣੀ ਪਸੰਦ ਕਰਦਾ ਕੁਰਨੇਤੋਂ ਵੀ ਮੈਂ ਕਿਹੜੀ ਖਾਣੀ ਆ।
ਨਿਆਣਾ ਵੀ ਕਿਹਾ ਹੁੰਦਾ ਨਾ, ਘਰ ਰੋਟੀ ਖਾ ਕੇ ਆ ਦੇ ਲਾ।
ਹਾਂਜੀ।
ਬਾਅਦ ਵਿੱਚ ਨਾਲ ਕਰਨੀ ਤੀ ਕਦੇ ਨਹੀਂ। ਇਹ caffè macchiato caldo। ਕਿਹੜੀ ਕਰਨੀ ਖਾਣੀ ਹੈ?
Pistacchio.
ਹੈ?
ਬਾਕੀ।
ਦੁੱਧ ਜਿਹੜਾ ਆਪਾਂ ਜੱਗ 'ਚ ਪਾ ਕੇ ਦੇ ਦੇ, ਕਹਿੰਦੇ ਵੀ ਤੁਹਾਨੂੰ ਕਫੇ ਬਣਾ ਕੇ ਦੇ ਦੇਣੀ ਆ ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਜਿੰਨੀ ਕੁ ਪਾਉਣੀ ਉਨੀ ਕੁ ਪਾ ਲਿਓ। ਜੱਗ ਦੇਖੋ, ਛੋਟਾ ਜਿਹਾ ਜੱਗ।
Ginseng.
ਜਿੰਸੈਂਗ ਥੋੜਾ ਦੁੱਧ ਐਡ ਕਰਨਾ ਚਾਹੀਦਾ। ਇਹ ਵੈਸੇ ਮਿੱਤਰੋ ਐਡ ਹੁੰਦਾ ਨਹੀਂ, ਪਾਉਣੇ ਹੁੰਦੇ, ਪਰ ਆਪਾਂ ਚੱਲ ਫਿਰ ਪਾਤਾ। ਮੈਂ ਚਲੋ ਵੀ ਇੰਨਾ ਦੁੱਧ ਇੰਨਾ ਪੀ ਕੇ ਮੈਂ ਕਿੱਥੇ ਜਾਣਾ, ਮੈਂ ਕਹਿੰਦਾ ਘੁਣ ਲੱਗਣਾ। ਇਹਦਾ ਦੁੱਧ ਹੋ ਪਤਾ ਇਹਦਾ। ਗੁਰਸ਼ਾਨ ਵੀ ਦੀ ਕਰਨੀ ਆ ਗਈ ਪਿਸਤਾਕੀ ਵਾਲੀ ਹੈ। ਕਫੇ ਮਕਿਆਤੋ ਲੈ ਆਪਾਂ ਪਾਵਾਂਗੇ ਦੁੱਧ ਦੇ ਵਿੱਚ। ਇਹ ਕੋਲੋ। ਟਾਈਮ ਮਿੱਤਰੋ 6 ਵੱਜ ਗਏ ਆ ਹੁਣ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ। ਆਪਣਾ ਕੰਮ ਕਾਰ ਆਪਾਂ ਸਟਾਰਟ ਕਰਤਾ ਇੱਧਰ। ਖੁਸ਼ਮੋ, ਗੁੱਡ Evening, good evening.
ਹਾਂਜੀ, ਵਧੀਆ। Good evening ਜੀ।
ਤੇ ਇੱਧਰ ਸਮਾਨ ਤਿਆਰ ਪਿਆ ਆਪਣਾ, ਜਿਹੜਾ ਕਬਾਬ ਵਾਸਤੇ ਵਰਤਣਾ, ਕਟਿੰਗ ਹੋ ਰਹੀ ਹੈ ਸਾਰੇ ਸਮਾਨ ਦੀ। ਤੇ ਕਟਿੰਗ ਦੇ ਵਿੱਚ ਕਟਿੰਗ ਹੁੰਦੀ ਹੈ ਨਾ, ਉਦੋਂ ਇੱਥੇ ਆਹ ਮਸ਼ੀਨ ਕਟਿੰਗ ਕਰਦੀ ਸਾਰੇ ਸਮਾਨ ਦਾ। ਇਹ ਕਟਿੰਗ ਹੁੰਦੀ ਆ। ਵੇਰਜ਼ਾ ਬਿਆੰਕਾ ਹੋ ਗਿਆ, ਟਮਾਟਰ ਹੋ ਗਏ। ਆਹ ਵਾਲਾ ਜੇ ਪ੍ਰੋਸ਼ੂਤੋ ਕਰੂਦੋ ਇਹ ਪੀਜ਼ੇ ਉੱਤੇ ਪੈਂਦੀ ਆ। ਤੇ ਬਾਕੀ ਇਧਰ ਓਕੇ।
ਹਾਂਜੀ ਹਾਂਜੀ।
ਤੇਲ ਚਲਾ ਤਾ, ਇਹ ਚ ਆਪਾਂ ਸਮਾਨ ਤਲਦੇ ਆ ਆਪਾਂ ਸਾਰਾ ਜਿਹਾ ਤੇਲ ਤੂਲ ਨਾ ਇਹ ਪਾਈਦਾ। ਤੇ ਆਹੀ ਆਪਣੀ ਫੋਰਨੈਲੀ ਆ, ਜੇ ਉੱਤੇ ਆਪਾਂ ਕੋਈ ਸਮਾਨ ਕੁੱਕ ਕਰਨਾ, ਪੀਸੇ ਪਾਉਣ ਵਾਸਤੇ ਚੀਜ਼ਾਂ, ਜਿਵੇਂ ਆਂਡੇ ਉਬਾਲਣੇ ਆ, ਆਲੂ ਉਬਾਲਣੇ ਆ, ਹੋਰ ਚੀਜ਼ਾਂ ਸਾਰੀਆਂ ਉਹ ਉੱਧਰ ਕਰਦੇ ਆ। ਤੇ ਕਿਚਨ ਦਾ ਕੰਮ ਉੱਧਰ ਤਿਆਰ ਕਰਤਾ। ਤੇ ਹੋਰ ਹਰਮਨ ਸਿੰਘ ਠੀਕ ਠਾਕ ਵੱਲ?
ਵਧੀਆ ਵਧੀਆ, ਕਿੱਦਾਂ?
ਚੜ੍ਹਦੀ ਕਲਾ। ਤੇ ਇੱਧਰ ਆਪਣੀ ਆ ਵੀ ਤਿਆਰੀ ਸਾਰੀ ਉਹ ਪੀਜ਼ੇ ਸਮਾਨ ਦੀ। ਤੇ ਹੁਣ ਬਣਦੀ ਹੈ ਪਨੀਰ ਨੂੰ, ਇਹਦੀ ਪਾਨੀ ਜਿਹਦੇ 'ਚ ਕਬਾਬ ਚ ਬਣਨੀ ਹੈ। ਤੇ ਫੋਰ ਨੂੰ ਆਪਣੀ ਰੈਡੀ ਆ, ਫੋਰ ਨੂੰ ਫੁੱਲ ਐਨ ਜੋਬਨ ਦੇ ਉੱਤੇ ਆ।
ਹਾਂਜੀ।
ਤੇ ਕੰਮ ਏਦਾਂ ਹੁੰਦਾ, ਹਰਮਨ ਨੇ ਆਹ ਕੰਮ ਸਾਂਭਣਾ ਹੁੰਦਾ, ਅੰਦਰ ਕਿਚਨ ਦਾ ਹੋ ਗਿਆ। ਤੇ ਜਿਹੜਾ ਮੇਰੇ ਮੇਨ ਡਿਊਟੀ ਹੁੰਦੀ ਹੈ, ਉਹ ਹੁੰਦੀ ਹੈ ਇੱਥੇ ਬੰਕੋ ਦੇ ਉੱਤੇ। ਬੰਕੋ ਸਾਫ਼ ਕਰਦੀ, ਕਬਾਬ ਵੀ ਚਲਾਤਾ, ਸਾਰੀ ਆਪਣੀ ਸਫਾਈ ਕਰਦੀ ਆ। ਤੇ ਬਾਹਰੋਂ ਟੇਬਲ ਟੂਲ ਸੈੱਟ ਕਰ ਸਾਰੇ, ਇਹ ਆਪਣੀ ਹਿੱਸੇ ਹੋਈ ਸਾਰੀ ਜਵਾਬਦਾਰੀ। ਆਹ ਸੈਟਿੰਗ ਸਾਰੀ ਮੈਂ ਕਰਨੀ ਹੁੰਦੀ ਆ ਤੇ ਬੰਕੋ ਵਾਲੀ, ਤੇ ਅੰਦਰ ਸਾਰਾ ਸਿਮਰਨ ਨੇ ਕਰਨਾ ਹੁੰਦਾ। ਤੇ ਉਸ ਤੋਂ ਬਾਅਦ ਫਿਰ ਜਦੋਂ ਕੰਮ ਸਟਾਰਟ ਹੋ ਜਾਂਦਾ, ਫਿਰ ਸਭ ਰਲ ਮਿਲ ਕੇ ਕੰਮ ਚੱਲਦਾ ਵੀ ਜਿਹੜਾ ਜਿਹਦੀ ਜਿੱਥੇ ਜਿਹਦੀ ਲੋੜ ਪੈਂਦੀ ਉੱਥੇ ਦਾ ਬੰਦਾ ਭੱਜੀ ਫਿਰ ਆਪਣੇ ਕੰਮ ਕਾਰ ਸਾਂਭਦਾ ਬੰਦਾ। ਆਪਾਂ ਬਣਾਉਣੇ ਮਿੱਤਰੋ ਕਰਤੋਨ ਇੰਨੇ ਬੈਠ ਕੇ ਤੇ ਬਾਕੀ ਸਾਰਾ ਕੰਮ ਸੈੱਟ ਕਰਤਾ, ਟੇਬਲ ਟੂਬਲ ਲਾ ਤੇ ਸਾਰੀ ਤਿਆਰੀ ਕਰਤੀ। ਤੇ 7 ਵਜੇ ਦਾ ਪਹਿਲਾ ਆਰਡਰ ਹੈ ਆਪਣੇ। ਮੈਂ ਕਿਹਾ ਵੀ ਜਦੋਂ ਵੇਟ ਕਰਦੇ ਆ ਵੀ ਜਿਹੜੇ ਮੁੰਡੇ, ਵੈਸੇ ਤਾਂ ਜਿਹੜੇ ਡੱਬੇ ਬਣਾਉਣ ਦਾ ਕੰਮ ਹੈ, ਜਿਹੜੇ ਮੁੰਡਿਆਂ ਨੂੰ ਕੰਮ ਕਰਦੇ ਨਾ, ਵੀ ਡਿਲੀਵਰ ਪੌਣੀ ਬॉय ਹੁੰਦੇ ਆਪਣੇ, ਉਹਨਾਂ ਦਾ ਕੰਮ ਹੁੰਦਾ ਵੀ ਉਹ ਆ ਕੇ ਕਰਤੂਨ ਮੰਗਾਉਣੇ, ਸਾਰਾ ਸੈੱਟ ਕੰਮ ਸੈੱਟ ਕਰਨਗੇ। ਪਰ ਫਿਰ ਇੱਦਾਂ ਹੁੰਦਾ ਵੀ ਜਦੋਂ ਕੰਮ 7 ਵਜੇ ਸਟਾਰਟ ਹੋ ਜਾਣਾ, ਉਹਨਾਂ 7 ਵਜੇ ਜਾ ਕੇ ਜੇ ਕਰਤੂਨ ਬਣਾਉਣ ਲੱਗੇ ਵੀ ਆਰਡਰ ਲੇਟ ਹੋ ਜਾਣੇ। ਇਸ ਕਰਕੇ ਆਪਾਂ ਉਹਨਾਂ ਆਉਣ ਤੋਂ ਪਹਿਲਾਂ ਉਹਨਾਂ ਦਾ ਕੰਮ ਵੀ ਕਰਕੇ ਤਿਆਰੀ ਕਰ ਦੇਣੀ ਹੈ। ਇਹ ਰੱਖਾਂਗੇ ਬਣਾ ਕੇ ਵੀ ਜਦੋਂ ਆਏ ਉਦੋਂ ਹੀ ਕਹਿਣਾ ਉਹਨਾਂ ਨੂੰ ਚੱਕੋ ਬਸ, ਉਹਨਾਂ ਜੋ ਬਸ ਫਟਾਫਟ ਪਹੁੰਚਾਓ ਪੀਜ਼ੇ, ਕਿਉਂਕਿ ਲੋਕ ਹੁਣ ਛੇਤੀ ਖਾਣਾ ਪਸੰਦ ਕਰਨ ਲੱਗੇ। ਗਰਮੀਆਂ ਦੇ ਵਿੱਚ ਜਿਹੜਾ ਕੰਮ ਹੁੰਦਾ ਆਪਣਾ ਉਹ ਖਤਮ ਹੁੰਦਾ ਲਗਭਗ ਆਪਾਂ ਨੂੰ 11, 11:30, 12 ਹੀ ਵਜੇ ਰਹੇ ਆ ਗਰਮੀ ਦੇ ਵਿੱਚ, ਕਿਉਂਕਿ ਦਿਨ ਖੁੱਲੇ ਹੁੰਦੇ ਆ, ਗਰਮੀ ਦੇ ਦਿਨ ਹੁੰਦੇ ਆ, ਕੰਮ ਲੇਟ ਸਟਾਰਟ ਹੁੰਦਾ ਹੈ। ਪਰ ਸਿਆਲਾਂ ਦੇ ਵਿੱਚ ਸਾਰੀ ਗੇਮ ਉਲਟ ਹੋ ਜਾਂਦੀ ਹੈ, ਕੰਮ ਟਾਈਮ ਤੇ ਸਟਾਰਟ ਹੋ ਜਾਂਦਾ ਤੇ 9:30 ਵਜੇ ਨੂੰ ਲਗਭਗ ਜਿਹੜਾ ਕੰਮ ਦਾ ਜ਼ੋਰ ਲੱਗ ਜਾਂਦਾ। 10 ਵਜੇ ਤੁਸੀਂ ਵਿਹਲੇ ਹੋ ਜਾਂਦੇ, ਮਤਲਬ ਇੱਕ ਘੰਟਾ ਕੰਮ ਸਟਾਰਟ ਹੋਣ ਲੱਗ ਗਿਆ ਪਹਿਲਾਂ। ਇਸ ਕਰਕੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਇੱਕ ਰਿਪੋਰਟ ਬਣਾ ਕੇ ਰੱਖ ਦੇਣੀ ਆ। ਤੇ ਹੁਣ ਟਾਈਮ ਮਿੱਤਰੋ 10:45 ਹੋ ਗਏ ਆ ਤੇ ਆਪਾਂ ਨੇ ਆਪਣਾ ਕੰਮਕਾਰ ਨਿਬੇੜਤਾ, ਸਾਰੀ ਨਿਬੇੜਤਾ ਕੰਮ ਕਾਰ ਆਪਾਂ ਨੇ। ਤੇ ਬਾਕੀ ਬਾਹਰ ਬੈਠੇ ਮੁੰਡੇ ਰੋਟੀ ਪਾਣੀ ਖਾ ਰਹੇ ਆ। Riccardo, tutto a posto?
A posto, mangiato.
Mangiasta, eccolo.
Mhm.
ਕੰਮ ਨਿਬੜ ਗਿਆ ਮੁੰਡਿਆ। ਹਰ ਮੈਂ ਇਹਨੂੰ ਸਾਈਡ ਤੇ ਕਰਦੇ ਬਾਅਦ ਚ, ਮਤਲਬ ਠੀਕ ਹੈ, ਬਾਅਦ ਚ ਨਾ ਸਾਹਮਣੇ ਦਿਖਦਾ ਬਾਅਦ ਵਿੱਚ। ਆ ਕਿਹੜਾ ਪੀਜ਼ਾ ਆਪਣਾ ਖਾਣ ਵਾਸਤੇ?
E quattro formaggi.
Quattro formaggi con salami piccante, dolce anche piccante, salami piccante, dolce anche piccante. Very good, bravo.
Pure patatine.
Pure supplì patatine fritte?
Sì, patatine.
Supplì patatine fritte ਮਿੱਤਰੋ ਬਚ ਗਏ। ਆਪਣਾ ਕੋਲ ਸਮਾਨ ਬਹੁਤ ਘੱਟ ਬਚਦਾ ਹੈ, ਕਿਉਂਕਿ ਆਪਣੇ ਇਦਾਂ ਹੁੰਦਾ ਨਾ, ਆਪਾਂ ਆਪਣੀ ਸ਼ਾਪ ਤੇ ਨਾ ਜਿਹੜਾ ਸਮਾਨ ਬਣਾਉਂਦੇ ਆ ਨਾ, ਮਤਲਬ ਗਾਹਕ ਦੇ ਆਰਡਰ ਤੇ ਬਣਾਉਂਦੇ ਆ। ਇਹ ਨਹੀਂ ਵੀ ਆਪਾਂ ਬਣਾ ਕੇ ਸਮਾਨ ਰੱਖਦੇ ਨਹੀਂ ਹੈਗੇ ਵੀ ਜੇ ਮਤਲਬ ਵੀ ਆਪਣਾ ਸਮਾਨ ਸ਼ਾਮ ਨੂੰ ਗਿਰਨਾ ਪੈਂਦਾ, ਕੋਈ ਮਾੜਾ ਮੋਟਾ ਕਦੇ ਹੋਵੇ ਜਾਂ ਮਾੜੇ ਮੋਟੇ ਪਤਾ ਤੇ ਫੀਤੇ ਵੱਜਣ ਜਾਂ ਮਾੜੀ ਮੋਟੀ ਜਿਹੜੀ ਆਪਣੀ ਸੁਪਰੀ ਵਗੈਰਾ ਚੀਜ਼ ਬਚ ਜਾਵੇ। ਅਦਰਵਾਈਜ਼ ਆਪਣਾ ਸਮਾਨ ਹੈ ਨੀਟ ਐਂਡ ਕਲੀਨ ਹੁੰਦਾ, ਮਤਲਬ ਗਾਹਕ ਨੇ ਪਹਿਲਾਂ ਆਰਡਰ ਕਰਨਾ, ਉਸ ਤੋਂ ਬਾਅਦ ਆਪਾਂ ਸਮਾਨ ਨੂੰ ਤਿਆਰ ਕਰਨਾ। ਤੇ ਬਾਕੀ ਕੁੱਲ ਮਿਲਾ ਕੇ ਬੜਾ ਸੋਹਣਾ ਰਿਹਾ ਮਿੱਤਰੋ ਅੱਜ ਦਾ ਦਿਨ। ਅਪਾਇੰਟਮੈਂਟ ਲਿਆਂਦੀ ਆਪਣੇ ਪੈਂਥਰ ਸਿੰਘ ਦੀ, ਪਰਸੋਂ ਟੀਕਾ ਲੱਗਣਾ ਪੈਂਥਰ ਦੇ ਆਪਣੇ ਦੇ। ਤੇ ਬਾਕੀ ਸਾਰਾ ਕੁਝ ਇਹ ਜ਼ਰੂਰੀ ਹੁੰਦਾ ਵੈਸੇ ਰੱਖਣਾ, ਜਦੋਂ ਆਪਾਂ ਘਰ ਦੇ ਕੋਈ ਪੈਟ ਰੱਖਦੇ ਆ ਜਾਂ ਮਤਲਬ ਡੋਗੀ ਰੱਖਦੇ ਆ ਤਾਂ ਜ਼ਰੂਰੀ ਵੀ ਹੋ ਜਾਂਦਾ ਹੈ ਤੇ ਕਾਨੂੰਨ ਦੇ ਵਿੱਚ ਵੀ ਹੋ ਜਾਂਦਾ ਹੈ, ਕਿਉਂਕਿ ਆਪਣੇ ਤੁਹਾਨੂੰ ਪਤਾ ਨਾਲ ਰਹਿੰਦਾ ਉਹ, ਕਈ ਵਾਰੀ ਚੌੜ ਕਰਦੇ ਕੋਈ ਨਹੁੰ ਮਾਰੇ, ਦੰਦ ਮਾਰੇ, ਤਾਂ ਜ਼ਰੂਰੀ ਆ ਉਹਦੇ ਵਾਸਤੇ ਐਂਟੀਬਾਇਓਟਿਕ ਟੀਕੇ ਲੱਗਣੇ ਆ, ਉਹਦੇ ਵਾਸਤੇ ਵੀ ਜ਼ਰੂਰੀ ਆ, ਸਾਡੀ ਸੇਫਟੀ ਵਾਸਤੇ ਵੀ ਜ਼ਰੂਰੀ ਆ ਤੇ ਆਪਾਂ ਨੂੰ ਲਵਾਉਣੇ ਵੀ ਚਾਹੀਦੇ ਆ। ਆਪਾਂ ਚੱਲਾਂਗੇ ਪਰਸੋਂ ਲੈ ਕੇ ਪੈਂਥਰ ਸਿੰਘ ਡਾਕਟਰ ਦੇ ਕੋਲ। ਤੇ ਹੁਣ ਆਪਾਂ ਆਪਣਾ ਬਲੌਗ ਇੱਥੇ ਮਿੱਤਰੋ ਬੰਦ ਕਰਦੇ ਹਾਂ। ਮੈਂ ਉਮੀਦ ਕਰਦਾ ਤੁਹਾਨੂੰ ਆਪਣਾ ਜਿਹੜਾ ਬਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਬਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।